ਸਤਿ ਸ੍ਰੀ ਅਕਾਲ ਬਾਈ ਜੀ। ਤੇ ਆਪਣੇ ਇੰਡੀਆ ਦੇ ਵਿੱਚ ਜੋ ਘਟਨਾ ਹੋਈ ਇੰਡੀਆ ਏਅਰਲਾਈਨ ਦੇ ਪਲੇਨ ਨਾਲ, ਬਹੁਤ ਹੀ ਦੁੱਖ ਭਰੀ ਘਟਨਾ ਬਾਈ ਜੀ, ਜਿਹਦੇ ਵਿੱਚ 230 ਯਾਤਰੀ ਬੈਠੇ ਸੀਗੇ ਤੇ 12 ਕਹਿੰਦੇ ਨੇ ਜਿਹੜੇ ਉੱਥੇ ਸੇਵਾ ਨਿਭਾਉਂਦੇ ਨੇ, ਖਾਣ ਪੀਣ ਤੇ ਸਾਂਭ ਸੰਭਾਲ ਕਰਦੇ ਨੇ, 12 ਉਹ ਸੀ ਪ੍ਰਬੰਧਕ ਤੇ 230 ਯਾਤਰੀ ਸੀ। ਕੁੱਲ ਮਿਲਾ ਕੇ ਬਾਈ ਜੀ 242 ਉਹਦੇ ਵਿੱਚ ਸਵਾਰ ਸੀਗੇ ਪਲੇਨ ਦੇ ਵਿੱਚ। ਤੇ ਬੜੀ ਦੁਰਭੁਰਗ ਦੁਰਘਟਨਾ ਹੋਈ ਆ ਤੇ ਜਿਹੜਾ ਆਪਾਂ ਸੋਚ ਵੀ ਨਹੀਂ ਸਕਦੇ ਬਾਈ ਜੀ। ਕਹਿੰਦੇ ਵੀ ਪਲੇਨ ਸਿਰਫ ਹਾਲੇ ਉੱਡਿਆ ਹੀ ਸੀ ahmedabad ਤੋਂ ਲੰਡਨ ਨੂੰ ਤੇ ਸਿਰਫ ਕਹਿੰਦੇ 1 ਮਿੰਟ 48 ਸਕਿੰਟ ਹੋਏ ਸੀ, ਜਿਹੜਾ ਨਾਲ ਦੀ ਨਾਲ ਕ੍ਰੈਸ਼ ਹੋ ਗਿਆ। ਤੇ ਏਅਰਪੋਰਟ ਤੋਂ ਥੋੜ੍ਹੀ ਦੂਰੀ ਗਿਆ ਸੀਗਾ ਤੇ ਇੱਕ ਕਹਿੰਦੇ ਨੇ ਬਿਲਡਿੰਗ ਦੇ ਉੱਤੇ ਜਾ ਗਿਰਿਆ, ਜਿਹਦਾ ਇੱਕ ਫੰਗ ਦੂਰ ਡਿੱਗ ਗਿਆ ਤੇ ਇੱਕ ਅਲੱਗ ਹੋ ਕੇ ਡਿੱਗ ਗਿਆ। ਉਹਦੇ ਵਿੱਚ ਫਿਊਲ ਵੀ ਭਰਿਆ ਹੋਇਆ ਸੀਗਾ, ਕਿਉਂਕਿ ਜਦੋਂ ਏਅਰਪੋਰਟ ਤੋਂ ਹੁਣ ਲੰਮੀ ਉਡਾਨ ਦੇ ਵਿੱਚ ਭਰਦਾ ਗਾ ਪਲੇਨ ਤਾਂ ਫਿਊਲ ਵੀ ਭਰਦੇ ਨੇ। ਜਦੋਂ ਜਹਾਜ਼ ਕ੍ਰੈਸ਼ ਹੋਇਆ ਤੇ ਨਾਲ ਅੱਗ ਵੀ ਲੱਗੀ, ਅੱਗ ਲੱਗਣ ਦੇ ਵਿੱਚ ਕਹਿੰਦੇ ਲੱਗਣ ਤੋਂ ਬਾਅਦ ਬਹੁਤ ਵੱਡਾ ਧਮਾਕਾ ਹੋਇਆ, ਜਿਹਦੇ ਵਿੱਚ ਲੋਕਾਂ ਦੀ ਬੁਰੀ ਹਾਲਤ ਹੋ ਗਈ, ਝੁਲਸੇ ਗਏ। ਤੇ ਉਹਨਾਂ ਦੇ ਵਿੱਚੋਂ ਬਾਈ ਜੀ 21 ਬੰਦਾ, ਰਮੇਸ਼ ਕੁਮਾਰ ਨਾਂ ਦਾ ਬੰਦਾ ਬਚਿਆ। ਕਿਸਮਤ ਦੇਖ ਲਓ ਕਿ 242 ਵਿੱਚੋਂ ਇੱਕ ਬੰਦਾ ਬਚਣਾ, ਇਹਨੂੰ ਤੁਸੀਂ ਰੱਬ ਦਾ ਭਾਣਾ ਕਹਿ ਸਕਦੇ ਹੋ ਕਿ ਉਹਦੇ ਹਲੇ ਬਈ ਆਯੂ ਪਈ ਸੀ, ਉਹਦਾ ਹਲੇ ਜੀਵਨ ਪਿਆ ਸੀਗਾ, ਮੌਤ ਦੇ ਮੂੰਹ ਚੋਂ ਨਿਕਲਣਾ। ਉਹ ਤੰਦਰੁਸਤ ਹੈਗਾ, ਜੋ ਕਿ ਮੀਡੀਆ ਦੇ ਨਾਲ ਗੱਲਾਂ ਵੀ ਕਰ ਰਿਹਾ। ਕਹਿੰਦੇ ਤੁਰ ਵੀ ਆਪ ਹੀ ਤੁਰ ਕੇ ਗਿਆ। ਚਲੋ ਮਾਮੂਲੀ ਸੱਟਾਂ ਹੈਗੀਆਂ ਨੇ ਉਹਦੇ, ਪਰ ਤੁਸੀਂ ਇਹ ਦੇਖੋ ਕਿ 242 ਬੰਦਿਆਂ ਦੇ ਵਿੱਚੋਂ ਇੱਕ ਬੰਦਾ ਬਚ ਜਾਣਾ, ਇਹ ਤਾਂ ਫਿਰ ਕੁਦਰਤੀ ਕਹਿ ਸਕਦੇ ਆ ਬਾਈ ਜੀ। ਤੇ ਹੁਣ ਜੇ ਬਾਈ ਜੀ ਬਚਣਾ ਹੁੰਦਾ ਤਾਂ ਬਾਕੀ ਵੀ ਬਚ ਸਕਦੇ ਸੀ, ਪਰ ਹੁਣ ਕਈ ਬੱਚੇ ਹੋਣਗੇ ਤੇ ਕਈ ਬਜ਼ੁਰਗ ਹੋਣਗੇ ਤੇ ਕਈ ਵੱਡੇ ਹੋਣਗੇ। ਤੇ ਜ਼ਿਆਦਾਤਰ ਇੰਡੀਆ ਦੇ ਸੀ, ਕੁਛ ਵਿਦੇਸ਼ੀ ਨਾਗਰਿਕ ਸੀਗੇ। ਤੇ ਬਾਈ ਜੀ ਪਲੇਨ ਦੇ ਵਿੱਚ ਜੋ ਸਵਾਰ ਸੀ ਉਹਨਾਂ ਦੀਆਂ ਤਾਂ ਜਾਨਾਂ ਜਾਣੀ ਸੀ, ਜੋ ਬਾਈ ਜੀ ਥੱਲੇ ਕੋਈ ਤੁਰਦੇ ਫਿਰਦੇ ਸੀ ਕਹਿ ਲਓ, ਕਿੱਦਾਂ ਵੀ ਕਹਿ ਲਓ, ਜਦੋਂ plancrash ਹੋਇਆ air india ਦਾ, ਤਾਂ ਉਹ ਜਿਹੜੀ ਬਿਲਡਿੰਗ ਦੇ ਉੱਤੇ ਦੀ ਖਹਿ ਕੇ ਟੰਬਿਆ, ਥੱਲੇ ਬੰਦੇ ਵੀ ਸੀ ਨਾਲ, ਉੱਥੇ ਵੀ ਜਾਨੀ ਮਾਨੀ ਜਾਨ ਦਾ ਬਹੁਤ ਨੁਕਸਾਨ ਹੋਇਆ। ਤੇ ਇਹ ਬਾਈ ਜੀ ਇਹੀਆਂ ਜਿਹੀਆਂ ਖਬਰਾਂ ਹੈਰਾਨ ਕਰ ਦਿੰਦੀਆਂ ਨੇ ਕਿ ਆਪਾਂ ਕਦੇ ਸੁਣਿਆ, ਬਹੁਤ ਘੱਟ ਸੁਣਿਆ ਕਰਦੇ ਸੀ ਕਿ ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਆ। ਚਲੋ ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ, ਉਹਦੇ ਵਿੱਚ ਬਚਣ ਦੀ ਬਹੁਤ ਜ਼ਿਆਦਾ ਸੰਭਾਵਨਾ ਰਹਿੰਦੀ ਆ ਕਿ ਬੰਦਾ ਬਚ ਸਕਦਾ ਗਾ ਗੱਡੀ ਦਾ ਐਕਸੀਡੈਂਟ ਹੋ ਜਾਂਦਾ। ਚਲੋ ਕਈਆਂ 'ਚ ਨਹੀਂ ਵੀ ਬਚਦੇ, ਹੁਣ ਰੱਬ ਦਾ ਭਾਣਾ ਮੰਨੋ ਜਾਂ ਓਵਰ ਸਪੀਡ ਮੰਨ ਲਓ।
ਤੇ ਪਲੇਨਾਂ ਦੇ ਆਪਾਂ ਬਹੁਤ ਘੱਟ ਚਾਂਸ ਦੇਖਦੇ ਸੀ ਵੀ ਇਹਦਾ ਐਕਸੀਡੈਂਟ ਜਾਂ ਕ੍ਰੈਸ਼ ਹੋਣਾ ਬਾਈ ਜੀ, ਬਹੁਤ ਘੱਟ ਚਾਂਸ ਹੁੰਦੇ ਸੀ ਐਦਾਂ ਦੇ। ਹੁਣ ਕੁਝ ਸਾਲਾਂ ਦੇ ਬੜੇ ਚਾਂਸ ਵੱਧ ਗਏ। ਹੁਣ ਇਹਨੂੰ ਕਹਿ ਲਓ ਪੁਰਾਣੀ ਮਸ਼ੀਨਰੀ ਕਹਿ ਲਓ ਜਾਂ ਕੁਛ ਵੀ ਵੱਧਦੀ ਟ੍ਰੈਫਿਕ ਕਹਿ ਲਓ, ਕੁਛ ਕਹਿ ਸਕਦੇ ਹੋ ਬਾਈ ਜੀ। ਆਪਾਂ ਹੁਣ ਇਹਦੇ ਬਾਰੇ ਇੰਨੀ ਜਾਣਕਾਰੀ ਨਹੀਂ ਕਿ ਹੁਣ ਕੁਛ ਹੀ ਸਾਲਾਂ ਦੇ ਵਿੱਚ ਆਪਾਂ ਦੇਖਦੇ ਆਉਣੇ ਆ ਕਿ ਸਾਲ ਦੇ ਵਿੱਚ ਕਈ ਇੱਦਾਂ ਦੇ ਪਲੇਨ ਹਾਦਸੇ ਹੋ ਜਾਂਦੇ ਆ, ਜੋ ਆਪਾਂ ਨੂੰ ਪਹਿਲਾਂ ਸ਼ੁਰੂ 'ਚ ਨਹੀਂ ਦੇਖਣ ਨੂੰ ਮਿਲਦੇ ਸੀ, ਸੁਣਨ ਨੂੰ ਮਿਲਦੇ ਸੀ ਕਿ ਕਿਤੇ ਪਲੇਨ ਵੀ ਡਿੱਗਦਾ ਤਾਂ ਜਦੋਂ ਆਪਾਂ ਗੱਲ ਸੁਣਿਆ ਕਰਦੇ ਸੀ ਖਬਰਾਂ, ਤਾਂ ਉਹ ਕਹਿੰਦੇ ਹੁੰਦੇ ਸੀ ਪਲੇਨਾਂ ਦਾ ਤਾਂ ਹਜ਼ਾਰਾਂ ਕਰੋੜਾਂ ਲੱਖਾਂ 'ਚੋਂ ਇੱਕ ਚਾਂਸ ਹੁੰਦਾ ਕਿ ਕਿਤੇ ਕ੍ਰੈਸ਼ ਹੋ ਜੇ। ਤੇ ਹੁਣ ਬਾਈ ਜੀ ਇਹ ਹਜ਼ਾਰਾਂ ਤੋਂ ਬਹੁਤ ਥੱਲੇ ਆ ਗਿਆ। ਹੁਣ ਇਹ ਘਟਨਾ ਅੱਜ ਕੱਲ੍ਹ ਆਪਾਂ ਨੂੰ ਥੋੜ੍ਹੇ ਟਾਈਮ ਬਾਅਦ ਦੇਖਣ ਨੂੰ ਮਿਲਦੀਆਂ ਨੇ ਕਿ ਪਲੇਨ ਆਪਣਾ ਜਹਾਜ਼ ਕ੍ਰੈਸ਼ ਹੋ ਗਿਆ ਜਾਂ ਕਹਿ ਲਓ ਦੁਰਘਟਨਾ ਕੁਛ ਉਹਦੀ ਵਜ੍ਹਾ ਹੋ ਗਈ, ਅੱਗ ਲੱਗ ਗਈ। ਇਹ ਖਬਰਾਂ ਆਮ ਜਿਹੀਆਂ ਲੱਗਣ ਲੱਗ ਗਈਆਂ ਬਾਈ ਜੀ। ਤੇ ਮੈਂ ਤਾਂ ਕਹਿਣਾ ਵਾਹਿਗੁਰੂ ਕਰਕੇ ਇੱਦਾਂ ਦਾ ਨਾ ਹੋਵੇ ਕੁਛ। ਤੇ ਜਿਨ੍ਹਾਂ ਦੇ ਪਰਿਵਾਰ ਹੁੰਦੇ ਨੇ ਬਾਈ ਜੀ, ਉਹਨਾਂ ਨੂੰ ਪਤਾ ਹੁੰਦਾ, ਜਿਨ੍ਹਾਂ ਦਾ ਕੋਈ ਫੈਮਿਲੀ ਦਾ ਮੈਂਬਰ ਚਲਿਆ ਗਿਆ, ਘਰ ਦਾ ਜੀ ਚਲਾ ਗਿਆ, ਜਾਂ ਕੋਈ ਬੱਚਾ ਸੀ ਬਈ ਰੱਬ ਦਾ ਰੂਪ, ਕੋਈ ਛੋਟੀ ਉਮਰ ਦੇ ਜਵਾਕ ਜਿਹਨੇ ਹਲੇ ਕੁਛ ਦੇਖਿਆ ਵੀ ਨਹੀਂ ਸੀਗਾ। ਤੇ ਬੜੀ ਮਾੜੀ ਦੁਰਭਾਗਿਆ ਗੱਲ ਹੈ, ਖਬਰ ਹੈ ਇਹ ਬਾਈ ਜੀ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਤੇ ਜਿਹੜਾ ਇੱਕ ਬਚਿਆ, ਬਾਕੀ ਵਾਹਿਗੁਰੂ ਦੀ ਕਿਰਪਾ ਮੰਨਦੇ ਆ। ਜਿਹੜੇ ਕਈ ਕਹਿ ਦਿੰਦੇ ਆ ਰੱਬ ਕਿੱਥੇ ਆ, ਤਾਂ ਇਹਨੂੰ ਹੁਣ ਜੇ ਦੇਖਣਗੇ ਉਹ ਕਹਿਣਗੇ ਜੀ ਇਹਨੇ ਜਾਂ ਛਾਲ ਮਾਰੀ ਜਾਂ ਇੱਦਾਂ ਬਚ ਗਿਆ, ਪਰ ਇਹ ਇੱਕ ਵਾਹਿਗੁਰੂ ਦੀ ਬਈ ਕਿਰਪਾ ਹੀ ਆ, ਇੰਨਿਆਂ ਚੋਂ ਇੱਕ ਬਚ ਗਿਆ। ਇਹਨੂੰ ਕਿਸਮਤ ਨਹੀਂ ਕਹਿ ਸਕਦੇ, ਕਈ ਕਹਿ ਸਕਦੇ ਆ ਵੀ ਹਲੇ ਉਹ ਬੰਦੇ ਦੀ ਉਮਰ ਪਈ ਆ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਅਗਲੀ ਵੀਡੀਓ ਫੇਰ ਲੈ ਕੇ ਆਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆਪਣੇ ਇੰਡੀਆ ਦੇ ਵਿੱਚ ਜੋ ਘਟਨਾ ਹੋਈ ਇੰਡੀਆ ਏਅਰਲਾਈਨ ਦੇ ਪਲੇਨ ਨਾਲ, ਬਹੁਤ ਹੀ ਦੁੱਖ ਭਰੀ ਘਟਨਾ ਬਾਈ ਜੀ, ਜਿਹਦੇ ਵਿੱਚ 230 ਯਾਤਰੀ ਬੈਠੇ ਸੀਗੇ ਤੇ।